ਸਤਿ ਸ਼੍ਰੀ ਅਕਾਲ ਸਾਥੀਓ, ਗਵਾਚੀਆਂ ਪੈੜਾਂ ਚੈਨਲ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਢੇਰ ਸਾਰੀਆਂ ਮੁਬਾਰਕਾਂ। ਇੱਕ ਕਨਫਿਊਜ਼ਨ ਜਿਹੜੀ ਇਸ ਵਾਰੀ ਕ੍ਰੀਏਟ ਹੋਈ ਹੈ, ਉਹਦੇ ਬਾਰੇ ਦੋ ਲਾਈਨਾਂ ਲਿਖੀਆਂ ਨੇ ਕਿ ਕਿੱਦਣ ਦੀਵਾਲੀ ਵੱਡੀ, ਕਿਹੜਾ ਦਿਨ ਨਿੱਕੀ ਦਾ। ਦੋ ਦੀਵਾਲੀਆਂ ਹੁੰਦੀਆਂ, ਨਿੱਕੀ ਤੇ ਵੱਡੀ। ਕਿੱਦਣ ਦੀਵਾਲੀ ਵੱਡੀ, ਕਿਹੜਾ ਦਿਨ ਨਿੱਕੀ ਦਾ, ਰੌਲਾ ਜਿਹਾ ਪਿਆ ਹੋਇਆ ਵੀਹ ਅਤੇ ਇੱਕੀ ਦਾ। ਲੋਕੀ ਕਨਫਿਊਜ਼ ਨੇ ਮਨਾਈਏ ਕਿਹੜੇ ਦਿਨ ਦੀ, ਕਰਕੇ ਸਫਾਈਆਂ ਬੀਬੀ ਦਿਨ ਪਈ ਏ ਗਿਣਦੀ। ਸੋਚਦੇ ਹਾਂ ਦੋਵੇਂ ਦਿਨ ਥੋੜ੍ਹੀ ਜਿਹੀ ਮਨਾ ਲਾਂਗੇ, ਸੋਚਦੇ ਹਾਂ ਦੋਵੇਂ ਦਿਨ ਥੋੜ੍ਹੀ ਜਿਹੀ ਮਨਾ ਲਾਂਗੇ, ਦੋਵੇਂ ਦਿਨ ਦੀਵੇ ਨਾਲੇ ਲੜੀਆਂ ਜਗਾ ਲਾਂਗੇ। ਚੋਰੀ ਚੋਰੀ ਹੱਸਦੇ ਵਪਾਰੀਆਂ ਨੂੰ ਚਾਅ ਹੈ, ਐਤਕੀ ਤਿਉਹਾਰ ਉੱਤੇ ਦੋਹਰਾ ਖੁੱਲ੍ਹਾ ਰਾਹ ਹੈ। ਦੋਵੇਂ ਦਿਨ ਲੁੱਟਾਂਗੇ, ਦੋਵੇਂ ਹੱਥੀਂ ਲੁੱਟਾਂਗੇ, ਸਾਰਾ ਗੰਦ ਲੋਕਾਂ ਦੇ ਘਰਾਂ ਵਿੱਚ ਸੁੱਟਾਂਗੇ। ਦੋਵੇਂ ਦਿਨ ਲੁੱਟਾਂਗੇ, ਦੋਵੇਂ ਹੱਥੀਂ ਲੁੱਟਾਂਗੇ, ਸਾਰਾ ਗੰਦ ਲੋਕਾਂ ਦੇ ਢਿੱਡਾਂ ਵਿੱਚ ਸੁੱਟਾਂਗੇ। ਬਾਹਮਣਾਂ ਵਪਾਰੀਆਂ ਦਾ ਸਾਂਝਾ ਘਾਲਾ ਮਾਲਾ ਏ, ਬਾਹਮਣਾਂ ਵਪਾਰੀਆਂ ਦਾ ਸਾਂਝਾ ਘਾਲਾ ਮਾਲਾ ਏ, ਦੀਵਾਲੀ ਏ ਵਪਾਰੀਆਂ ਦੀ ਮਾੜੇ ਦਾ ਦਿਵਾਲਾ ਏ। ਦੀਵਾਲੀ ਏ ਵਪਾਰੀਆਂ ਦੀ ਲੋਕਾਂ ਦਾ ਦਿਵਾਲਾ ਏ, ਲੋਕਾਂ ਦਾ ਦਿਵਾਲਾ ਏ। ਧੰਨਵਾਦ, ਸਤਿ ਸ਼੍ਰੀ ਅਕਾਲ। ਜਿਉਂਦੇ ਵਸਦੇ ਰਹੋ, ਆਬਾਦ ਰਹੋ। ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ।